ਆਹ ਦੇਖੋ ਬਈ, ਐਵੇਂ ਹੁੰਦੇ ਨੇ ਸੜਕ ਹਾਦਸੇ। ਫਿਰ ਕਹਿ ਦਿੰਦੇ ਨੇ ਕਿ ਨੁਕਸਾਨ ਹੋ ਗਿਆ, ਜਾਨਾਂ ਚਲੀਆਂ ਗਈਆਂ। ਕੌਣ ਜ਼ਿੰਮੇਵਾਰ ਹੈ? ਇਹ ਬੱਸ ਦਾ ਕੰਡਕਟਰ ਕਿੱਥੇ ਹੈ? ਡਰਾਈਵਰ ਕਿੱਥੇ ਹੈ? ਸਕੂਲੀ ਬੱਸੇ ਬੱਚੇ ਲੱਦ ਤਾਂ ਰੱਖੇ ਨੇ, ਪਰ ਇਸ ਬੱਸ ਦੀਆਂ ਤਾਕੀਆਂ ਦੇ ਉੱਤੇ, ਛੱਤ ਦੇ ਉੱਪਰ, ਪਰ ਜੇਕਰ ਕੋਈ ਨੁਕਸਾਨ ਹੋ ਜਾਂਦਾ ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮਿੰਨੀ ਬੱਸ ਦੀ ਛੱਤ ਦੇ ਉੱਤੇ ਸਕੂਲ ਦੇ ਬੱਚੇ ਬੈਠੇ ਨੇ ਤੇ ਤਾਕੀਆਂ ਦੇ ਵਿੱਚ ਵੀ ਬੱਚੇ ਲਟਕਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਬੱਸ ਦੇ ਵਿੱਚ ਇਹਨਾਂ ਬੱਚਿਆਂ ਨੂੰ ਬਿਠਾਉਣ ਵਾਲਾ ਕੰਡਕਟਰ, ਡਰਾਈਵਰ ਕਿੱਥੇ ਨੇ? ਇੱਕ ਵਿਅਕਤੀ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ ਜੋ ਇਸ ਬੱਸ ਦੇ ਪਿੱਛੇ ਜਾ ਰਿਹਾ ਸੀ, ਤਾਂ ਆਪਣੀ ਕਾਰ ਦੇ ਵਿੱਚੋਂ ਵੀਡੀਓ ਬਣਾਉਂਦਾ ਹੈ। ਤਾਂ ਲੋਕ ਕਿੱਥੇ ਨੇ? ਜਦੋਂ ਇਹ ਬੱਸ ਪਿੰਡਾਂ ਦੇ ਵਿੱਚੋਂ ਲੰਘ ਰਹੀ ਸੀ ਤੇ ਫਿਰ ਲੋਕ ਵੀ ਇਸ ਬੱਸ ਨੂੰ ਨਹੀਂ ਰੋਕਦੇ। ਜੇਕਰ ਕੋਈ ਸੜਕ ਹਾਦਸਾ ਵਾਪਰ ਜਾਂਦਾ ਤੇ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਉਹ ਜੀ ਵੀਡੀਓ ਦੇ ਸੰਬੰਧ 'ਚ ਅਸੀਂ ਅੱਜ ਤੜਕੇ ਸਾਢੇ ਚਾਰ ਵਜੇ, ਸਾਢੇ ਸੱਤ ਵਜੇ ਨਾਕਾ ਲਾ ਲਿਆ ਸੀ ਪਿੰਡ ਘੁਗਿਆਣਾ। ਇਹ ਜਿਹੜੀ ਬੱਸ ਚੱਲਦੀ ਹੈ ਜੀ, ਡੋਡ ਪਿੰਡ ਤੋਂ ਚੱਲਦੀ ਹੈ ਸਾਦਿਕ ਹਲਕੇ 'ਚੋਂ। ਇਹ ਸ਼ਿਮਰੇ ਵਾਲਾ ਤੇ ਘੁਗਿਆਣੇ ਆ ਕੇ ਬੱਚੇ ਉੱਤਰਦੇ, ਜ਼ਿਆਦਾ ਜਿਹੜਾ ਰਸ਼ ਹੁੰਦਾ, ਬੱਚੇ- ਵੱਡਾ ਸਕੂਲ ਆ ਸੀਨੀਅਰ ਸੈਕੰਡਰੀ ਸਕੂਲ ਘੁਗਿਆਣਾ, ਉਸ ਜਗ੍ਹਾ ਤੇ ਉਤ- ਉਤਰ ਜਾਂਦੇ। ਬਾਕੀ ਜਿਹੜਾ ਰੂਟੀਨ ਵਾਲਾ ਰੇਟ ਆ, ਰੂਟ ਹੈਗਾ ਬੱਸ ਦਾ, ਉਹ ਫਰੀਦਕੋਟ ਆਉਂਦੀ ਹੈ। ਉੱਥੇ ਅਸੀਂ ਅੱਜ ਨਾਕਾ ਲਾਇਆ ਸੀ। ਜਿਹੜੀ ਬੱਸ ਸੀ ਅੱਜ ਅੰਡਰ ਲੋਡ ਸੀਗੀ, ਓਵਰ ਲੋਡ ਨਹੀਂ ਸੀਗੀ। ਫਿਰ ਵੀ ਅਸੀਂ ਰੋਕ ਕੇ ਉਹਦੇ ਡਾਕੂਮੈਂਟ ਚੈੱਕ ਕੀਤੇ ਗਏ, ਜਿੱਥੇ ਮਾਨਯੋਗ ਸਾਡੇ ਏਡੀਟੀਓ ਸਾਹਿਬ ਵੀ ਪਹੁੰਚ ਗਏ ਸੀ ਮੌਕੇ ਉੱਪਰ ਹੀ।